ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਤਲਵੰਡੀ ਸਾਬੋ ਵਾਲੀ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਜੀ। ਜਿਵੇਂ ਆ ਪਿੱਛੇ ਤੁਸੀਂ ਦੇਖ ਰਹੇ ਹੋ, ਤਕਰੀਬਨ ਚੰਗੇ ਮਾੜੇ ਟਰੈਕਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਨੰਬਰ ਸਮੇਤ। ਮੁੰਡਾ ਹਰਜਿੰਦਰ ਆ, ਹਰਜਿੰਦਰ ਦੀ ਮੰਡੀ ਨਾਲ ਜੁੜ ਗਏ ਆਪਾਂ। ਤਰਵੰਜਾ ਦਸ ਆ ਜੀ ਟਰੈਕਟਰ ਜੌਂਡੀਅਰ ਤੇ ਅੱਠ ਮਾਡਲ ਆ, ਪੰਜ ਲੱਖ ਦਸ ਹਜ਼ਾਰ ਰੁਪਏ ਮੁੱਲ ਆ ਤੇ ਕੰਡੀਸ਼ਨ ਆਪਣੇ ਸਾਹਮਣੇ ਆ ਨਾ। ਤੇ ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ ਜੀ, ਬਾਈ ਮਾਡਲ ਆ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਮੁੱਲ ਆ। ਕੰਡੀਸ਼ਨ ਆਪਣੇ ਸਾਹਮਣੇ ਆ ਨਾ ਇਹਦੀ ਵੀ। ਬਾਕੀ ਤੁਸੀਂ ਜਿਹੜਾ ਆਪਣੇ ਲਵੇ ਨੰਬਰ ਚੱਲੀ ਜਾਂਦਾ, ਇਹ ਤੇ ਗੱਲਬਾਤ ਕਰ ਲਿਓ। ਨਾਲ ਹੀ ਖੜਾ ਜੀ ਬਾਰਾਂ ਮਾਡਲ ਜੀ, ਚਾਰ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਆ, ਪੀਵੀ ਨੰਬਰ ਆ ਜੀ। ਤੇ ਇਹ ਹੈਗਾ ਪੰਜਾਬ ਨੰਬਰ, ਤਕਰੀਬਨ ਨੰਬਰ ਪੰਜਾਬ ਹੀ ਨੇ ਜਿੰਨੇ ਆਪਾਂ ਦਿਖਾਏ ਪਿੱਛੇ ਹੈ ਨਾ। ਤੇ ਕੰਡੀਸ਼ਨ ਆਪਣੇ ਇਹ ਵੀ ਬਿਲਕੁਲ ਸਾਹਮਣੇ ਆ, ਪੀਵੀ ਨੰਬਰ ਆ, ਚਾਰ ਲੱਖ ਚਾਲੀ ਹਜ਼ਾਰ ਰੁਪਏ ਮੁੱਲ, ਬਾਰਾਂ ਮਾਡਲ ਜੀ। ਨਾਲ ਹੀ ਖੜਾ ਅੱਠ ਸੌ ਪਚਵੰਜਾ ਇੱਕ ਹੋਰ ਬਾਈ ਮਾਡਲ ਜੀ, ਸੱਤ ਸੱਤ ਲੱਖ ਸਤਾਹਠ ਹਜ਼ਾਰ ਰੁਪਏ ਮੁੱਲ ਆ ਇਹਦਾ। ਤੇ ਨੰਬਰ ਇਹ ਵੀ ਪੰਜਾਬ ਦਾ ਤੇ ਟਾਇਰਾਂ ਟਾਇਰ ਟੂਰ ਬਿਲਕੁਲ ਨਵੇਂ ਆ, ਚੱਲਿਆ ਵੀ ਬਹੁਤ ਘੱਟ ਹੋ। ਬਾਕੀ ਤੁਸੀਂ ਫੋਨ ਤੇ ਜਿਹੜਾ ਆਪਣਾ ਨੰਬਰ ਚੱਲੀ ਜਾਂਦਾ, ਇਹ ਤੇ ਗੱਲਬਾਤ ਕਰ ਲਿਓ ਹਨਾ। ਤੇ ਵੀਡੀਓ ਬਾਹਲੀ ਲੰਬੀ ਹੋ ਜਾਂਦੀ, ਇਸ ਕਰਕੇ ਆਪਾਂ ਇਸ ਰੋਟ ਅੱਜ ਵੀਡੀਓ ਬਣਾ ਰਹੇ ਹਾਂ। ਤੇ ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ ਐਕਸ ਐਮ, ਇਹਦੀ ਬਹੁਤ ਸਮੇਂ ਡਿਮਾਂਡ ਆਈ ਆ, ਮੈਸੇਜ ਆਏ ਨੇ ਭਰਾਵਾਂ ਦੇ। ਇਹ ਹੈਗਾ ਚੌਦਾਂ ਮਾਡਲ ਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਮੁੱਲ ਆ ਜੀ। ਬਾਕੀ ਕੰਡੀਸ਼ਨ ਆਪਣੇ ਸਾਹਮਣੇ ਆ, ਪਾਵਰ ਓਕੇ ਆ ਟਰੈਕਟਰ ਹੈ ਨਾ, ਪਾਵਰ ਚ ਆ ਟਰੈਕਟਰ। ਤੇ ਟਾਇਰ ਸੋਲਾਂ ਦੇ ਆ ਇਹ 'ਚ ਬਈ, ਸੋਲਾਂ ਦੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰਾਂਗੇ ਵੀ ਹੈਗੇ ਆ ਪੰਜਾਹ ਕੁ ਪੈਸੇ ਮੰਨ ਲਈਏ ਹਨਾ। ਤੇ ਸਾਈਡ ਗੇਅਰ ਆ, ਚੌਦਾਂ ਮਾਡਲ ਆ, ਜਿਵੇਂ ਸਾਈਡ ਗੇਅਰ ਯਾਰ। ਬਾਕੀ ਟਰੈਕਟਰ ਬਾਕੀ ਓਕੇ ਖੜਾ ਜੀ ਤੇ ਛਤਰੀ ਛੁਤਰੀ ਓਕੇ ਆ ਹਨਾ। ਤੇ ਨਾਲ ਹੀ ਖੜਾ ਜੀ ਉੱਨੀ ਮਾਡਲ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਉੱਨੀ ਮਾਡਲ, ਛੇ ਲੱਖ ਪੈਂਤੀ ਹਜ਼ਾਰ ਰੁਪਈਆ ਮੁੱਲ ਆ। ਤੇ ਪੀ ਵੀ ਇਕੱਤੀ ਮਾਨਸਾ ਦਾ ਨੰਬਰ ਆ। ਤੇ ਇਹ ਵੀ ਸੋਲਾਂ ਦੇ ਗੁੱਡੀਅਰ ਦੇ ਟਾਇਰ ਆ ਜੀ। ਕੰਡੀਸ਼ਨ ਇਹ ਇਹਦੀ ਵੀ ਓਕੇ ਆ ਹਨਾ, ਸਾਫ ਆ ਟਰੈਕਟਰ, ਪਾਵਰ ਪੂਵਰ ਓਕੇ ਆ, ਮੂਹਰਲੇ ਟਾਇਰ ਵੀ ਵਧੀਆ ਚੰਗੇ ਨੇ। ਤੇ ਨਾਲ ਹੀ ਖੜਾ ਅੱਠ ਸੌ ਪਚਵੰਜਾ ਇੱਕ ਹੋਰ ਦਸ ਮਾਡਲ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਮੁੱਲ ਦਿੱਤਾ ਹੈ ਇਹਦਾ। ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਬਾਕੀ ਤੁਸੀਂ ਗੱਲਬਾਤ ਇਸ ਨੰਬਰ ਤੇ ਚੱਲਦੇ ਤੇ ਕਰਨੀ ਆ ਹਨਾ। ਦਸ ਮਾਡਲ, ਕੰਡੀਸ਼ਨ ਇਹਦੀ ਵੀ ਓਕੇ ਆ, ਪਾਵਰ ਪੂਵਰ ਓਕੇ ਆ ਜਮਾਂ ਹਨਾ। ਤੇ ਟਾਇਰਾਂ ਦੀ ਗੱਲ ਕਰਾਂਗੇ ਵੀ ਜੀ, ਕਹਿੰਦੇ ਟੋਟੀਆਂ ਜਿਵੇਂ ਟੁੱਟੀਆਂ, ਜੇ ਕੇ ਦੇ ਟਾਇਰ ਆ ਬਾਈ, ਛਤਰੀ ਛੁਤਰੀ ਹੈਗੀ ਆ। ਜਿੰਨੇ ਟਰੈਕਟਰ ਹੈਗੇ ਅੱਠ ਸੌ ਪਚਵੰਜਾ ਆਪਾਂ ਦਿਖਾਏ ਆ ਹਨਾ। ਨਾਲ ਹੀ ਖੜਾ ਜੀ ਪੰਦਰਾਂ ਮਾਡਲ ਜੀ, ਪੰਜ ਲੱਖ ਪੂਰਾ ਮੁੱਲ ਦਿੱਤਾ, ਪੀ ਵੀ ਇਕੱਤੀ ਨੰਬਰ ਆ ਜੀ। ਤੇ ਬੀਕੇ ਦੇ ਟਾਇਰ ਆ ਜੀ ਤੇਰਾਂ ਦੇ, ਚੌਦਾਂ ਦੇ, ਚੌਦਾਂ ਦੇ ਟਾਇਰ ਆ ਬੀਕੇ ਦੇ। ਬਾਕੀ ਤੁਸੀਂ ਗੱਲਬਾਤ ਕਰ ਲਿਓ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ। ਨਾਲ ਹੀ ਖੜਾ ਸੋਨਾਲੀਕਾ ਪੀਵੀ ਨੰਬਰ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਮੁੱਲ ਆ ਜੀ ਤੇ ਪੰਜਾਹ ਦਾ ਸੋਨਾਲੀਕਾ ਜੀ। ਤੇ ਪੀਵੀ ਛੇ ਨੰਬਰ ਆ ਜੀ, ਤੇ ਛਤਰੀ ਛੁਤਰੀ ਚੰਗੀ ਹੈ ਇਹਦੀ ਵੀ। ਨਾਲ ਹੀ ਖੜਾ ਸਤਾਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੇ ਮੁੱਲ 'ਚ ਨੋਵੋ ਮਹਿੰਦਰਾ ਪੰਜ ਸੌ ਪਝੱਤਰ ਤੇ ਪੀਵੀ ਇਕੱਤੀ, ਇਹ ਵੀ ਮਾਨਸਾ ਦਾ ਨੰਬਰ ਆ।
ਤੇ ਟਾਇਰਾਂ ਦੀ ਗੱਲਬਾਤ ਕਰਾਂਗੇ, ਟਾਇਰ ਹੈਗੇ ਇਹਦੇ ਜੇਕੇ ਦੇ ਟਾਇਰ ਆ ਜੀ, ਚੌਦਾਂ ਦੇ ਟਾਇਰ ਆ ਇਹ। ਤੇ ਕੰਡੀਸ਼ਨ ਆਪਣੇ ਸਾਹਮਣੇ ਆ ਨਾ। ਤੇ ਛਤਰੀ ਛੁਤਰੀ ਹਰੇ ਜੀ, ਛਤਰੀ ਬਾਈ ਚੰਗੇ ਆ। ਤੁਸੀਂ ਸਕਰੀਨਸ਼ਾਟ ਲੈ ਲਿਓ ਜੇ ਤੁਹਾਨੂੰ ਟਰੈਕਟਰ ਕੋਈ ਵੀ ਚਾਹੀਦਾ ਇਹਨਾਂ ਚੋਂ। ਤੇ ਨਾਲ ਹੀ ਖੜਾ ਜੀ ਨੌ ਸੌ ਤਰੇਹਠ ਐਫ ਈ ਤੇ ਨੌ ਸੌ ਤਰੇਹਠ ਬਾਈ ਸੈਸਰੀ ਸੁਸਰੀ ਫੁੱਲ ਲੱਗੀ ਹੋਈ ਆ। ਜਿਹੜਾ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਇਹ ਤੇ ਕਰ ਲਿਓ ਮਿੱਤਰੋ ਗੱਲਬਾਤ ਤੁਸੀਂ। ਟਰੈਕਟਰ ਬਿਲਕੁਲ ਸੋਹਣਾ ਤੇ ਚੱਲਿਆ ਤੋਂ ਚੱਲਿਆ ਚੱਲੇ ਤੁਸੀਂ ਆਪ ਹੀ ਪੁੱਛ ਲਿਓ, ਸਕਰੀਨਸ਼ਾਟ ਲੈ ਲਿਓ ਬਾਕੀ ਜਿਹੜਾ ਟਰੈਕਟਰ ਤੁਹਾਨੂੰ ਪਸੰਦ ਆ ਹਨਾ। ਤੇ ਨਾਲ ਹੀ ਖੜਾ ਸੱਤ ਸੌ ਚੁਤਾਲੀ ਜੀ। ਇਹਦੀ ਮਾਡਲ ਬਾਰੇ ਗੱਲਬਾਤ ਰਹਿ ਗਈ ਦੀ ਹਨਾ। ਇਹ ਹੈਗਾ ਅਠਾਰਾਂ ਮਾਡਲ ਤੇ ਪੰਜ ਲੱਖ ਅੱਸੀ ਹਜ਼ਾਰ ਰੁਪਇਆ ਮੁੱਲ ਦਿੱਤਾ ਹੈ। ਤੇ ਨਾਲ ਹੀ ਖੜਾ ਸੱਤ ਸੌ ਚੁਤਾਲੀ ਤੇ ਸੱਤ ਸੌ ਚੁਤਾਲੀ ਹੈਗਾ ਅੱਠ ਮਾਡਲ ਜੀ ਤੇ ਦੋ ਲੱਖ ਪੂਰਾ ਮੁੱਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ ਇਹਦਾ। ਤੇ ਟਾਇਰਾਂ ਦੀ ਗੱਲ ਕਰਾਂਗੇ, ਟਾਇਰ ਹੈਗੇ ਆ ਭਰਾ ਮੇਰੇ ਉਹ ਐਮ ਆਰ ਐਫ ਦੇ। ਕਿੰਨੀ ਕੀ ਕੰਡੀਸ਼ਨ ਮੰਨ ਲਈਏ ਯਾਰ, ਵੀ ਹੈਗੀ ਸੱਠ ਕੁ ਪੈਸੇ, ਸੱਠ ਸੱਤਰ ਪੈਸੇ ਕੰਡੀਸ਼ਨ ਹੈਗੀ ਆ, ਬਾਰਾਂ ਦੇ ਟਾਇਰ ਆ। ਤੇ ਨਾਲ ਹੀ ਖੜਾ ਜੀ ਚਾਰ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਮੁੱਲ, ਛੱਤੀ ਤੀਹ ਜੀ, ਨਿਊ ਹਾਲੈਂਡ। ਤੇ ਕੰਡੀਸ਼ਨ ਇਹਦੀ ਵੀ ਆਪਣੇ ਸਾਹਮਣੇ ਆ। ਤੇ ਇਹ ਹੈਗਾ ਪੀ ਵੀ ਤਿੰਨ ਨੰਬਰ ਬਠਿੰਡਾ, ਅਠਾਰਾਂ ਮਾਡਲ, ਅੱਠ ਸੌ ਪਚਵੰਜਾ ਤੇ ਚਾ ਪੰਜ ਲੱਖ ਚੁਰਾਸੀ ਹਜ਼ਾਰ ਰੁਪਇਆ ਮੁੱਲ। ਤੇ ਨਾਲ ਹੀ ਖੜਾ ਜੀ ਬਾਰਾਂ ਮਾਡਲ, ਚਾਰ ਲੱਖ ਪੰਜ ਹਜ਼ਾਰ ਰੁਪਇਆ ਮੁੱਲ, ਪੀ ਵੀ ਨੰਬਰ ਆ ਜੀ ਤੇ ਪੰਜਾਹ ਪੰਜਾਹ ਡੀ।